ਉਹ ਤੇਰੀ।
Phagwara ਦੇ ਕੋਲ ਪੈਂਦੇ ਪਿੰਡ 'ਚ ਦੇਰ ਰਾਤ ਪਾਕਿਸਤਾਨ ਵੱਲੋਂ ਭੇਜੀ ਗਈ ਡਰੋਨ ਮਿਸਾਈਲ ਡਿੱਗੀ। ਸਥਾਨਕ ਲੋਕਾਂ ਨੇ ਇਸ ਦੀ ਵੀਡੀਓ ਬਣਾਈ। ਪੁਲਿਸ ਮੁਲਾਜ਼ਮਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਸਥਾਨਕ ਲੋਕਾਂ ਵੱਲੋਂ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ ਤੇ ਮਿਸਾਈਲ ਦੇ ਪਾਰਟਸ ਦੀ ਵੀਡੀਓ ਬਣਾਈ ਗਈ। ਉੱਥੇ ਦੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਮਿਸਾਈਲ ਆਕਾਸ਼ ਦੇ ਵਿੱਚ ਡਿਫਿਊਜ਼ ਨਹੀਂ ਹੋਈ ਹੈ, ਕਿਉਂਕਿ ਇਹਨੇ ਖੇਤ ਵਿੱਚ 10 ਫਿੱਟ ਤੋਂ ਕਰੀਬ ਦਾ ਗੱਡਾ ਕਰ ਦਿੱਤਾ ਹੈ ਅਤੇ ਚੰਗਿਆੜੀਆਂ ਨੇ ਖੇਤ ਵਿੱਚ ਅੱਗ ਵੀ ਲਾ ਦਿੱਤੀ ਹੈ। ਲੋਕਾਂ ਵੱਲੋਂ ਮੌਕੇ ਤੇ ਫਾਇਰ ਬ੍ਰਿਗੇਡ ਵੀ ਬੁਲਾਈ ਗਈ ਅੱਗ ਬੁਝਾਉਣ ਦੇ ਲਈ, ਲੇਕਿਨ ਖੇਤ ਗਿੱਲਾ ਹੋਣ ਕਰਕੇ ਫਾਇਰ ਬ੍ਰਿਗੇਡ ਦੀ ਗੱਡੀ ਖੇਤ ਦੇ ਵਿੱਚ ਧੱਸ ਗਈ। ਇੱਕ ਵਿਅਕਤੀ ਦੇ ਘਾਇਲ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਉਸ ਵਿਅਕਤੀ ਨੂੰ ਸੱਟਾਂ ਲੱਗੀਆਂ ਨੇ। ਰੱਬ ਦੀ ਦਇਆ ਨਾਲ ਹਰ ਕੋਈ ਸਹੀ ਸਲਾਮਤ ਹੈ ਤੇ ਅਸੀਂ ਦੁਆ ਕਰਦੇ ਹਾਂ ਕਿ ਪਰਮਾਤਮਾ ਇਸ ਘੜੀ ਦੇ ਵਿੱਚ ਹਰ ਇੱਕ ਨੂੰ ਸਹੀ ਸਲਾਮਤ ਰੱਖੇ।
ਉਹ ਤੇਰੀ।
ਇੱਥੇ ਡਿੱਗੀ ਆ ਜੀ ਮਜ਼ਾਇਲ। ਦੇਖੋ ਜੀ ਕਿੱਡਾ ਟੋਆ ਪਾਤਾ। ਇਹ ਕਹਿੰਦੇ ਜੀ ਐਂਟੀ ਪਤਾ ਨਹੀਂ ਮਜ਼ਾਇਲ ਸਿਸਟਮ ਲਾਇਆ ਜਿਹਦੇ ਨਾਲ ਉਹ ਡਿਸਟਰੋਏ ਕਰ ਦਿੰਦੇ ਆ ਮਜ਼ਾਇਲ ਨੂੰ, ਪਰ ਇਹ ਮਿਸ ਹੋਈ ਹੋਆ ਜੀ। ਇਹ ਚੱਲੀ ਆ ਪੂਰੀ ਪ੍ਰੋਪਰ। ਦੇਖੋ ਜੀ ਘੱਟੋ ਘੱਟ 8-9 ਫੁੱਟ ਦਾ ਹੋਲ ਕਰ ਦਿੱਤਾ ਹੈ ਜ਼ਮੀਨ ਦੇ ਵਿੱਚ, ਤੇ ਮਿੱਟੀ ਦੇਖੋ ਜੀ ਕਿੱਡੀ ਦੂਰ ਦੂਰ ਚੱਕ ਕੇ ਮਾਰੀ ਹੋਈ ਆ। ਉਹ ਪਰੇ ਜਿਹੜੀ ਆ ਕਾਲਾ ਕਾਲਾ ਦੀ ਤਾਂ ਅੱਗ ਲੱਗ ਗਈ ਸੀ ਐਡੀ ਦੂਰ ਜਾ ਜਾ ਕੇ ਸਾਰੇ ਪਾਸੇ। ਤਾਂ ਫਾਇਰ ਬ੍ਰਿਗੇਡ ਮੰਗਾਈ ਸੀ ਤੇ ਉਹ ਅੜ ਗਈ ਵਿੱਚੇ ਹੀ। ਉੱਥੇ ਗਿੱਲਾ ਸੀ ਖੇਤ, ਉੱਚੇ ਹੀ ਅੜ ਗਈ ਉਹ। ਤੇ ਇਹ ਮਿਜ਼ਾਈਲ ਚੱਲੀ ਆ ਜੀ, ਚੱਕ ਕੇ ਨਹੀਂ ਲੈ ਕੇ ਗਏ, ਇਹ ਖਤਮ ਹੋ ਗਈ ਜਿੱਦਾਂ ਟੁਕੜੇ ਹੋਏ ਵਾਂ ਦੇ, ਫਿਰ ਲੋਹੇ ਦੇ ਟੁਕੜੇ ਮੁੰਡਾ ਲੈ ਕੇ ਖੜਾ। ਆਹ ਦੇਖੋ ਜੀ ਮੈਟਲ ਆ ਸਾਰਾ ਇਹ, ਤੇ ਪਰ ਬਚਾਅ ਹੋ ਗਿਆ, ਸ਼ੁਕਰ ਆ ਕਿ ਪਿੰਡ ਤੋਂ ਬਾਹਰ ਚੱਲੀ ਆ। ਜੇ ਕਿਸੇ ਪਿੰਡ 'ਚ ਚੱਲ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ ਇਹਦੇ ਨਾਲ।
ਮੈਂ ਦਿਖਾ ਰਿਹਾ, ਬੰਦੇ ਨੇ ਸਮਾਨ ਲੱਭਿਆ ਮਿਸਾਈਲ ਦਾ। ਮਿਸਾਈਲ ਦਾ ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਉਹ ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਸੈਂਸਰ ਵਾਲਾ ਪਾਰਟ।
ਸੈਂਸਰ ਵਾਲਾ ਪਾਰਟ।
ਇਹ ਪਿਛਲਾ ਪਾਸਾ ਕਰੀ।
ਕੰਪਿਊਟਰ ਇਹਦੇ ਵਿੱਚ ਮਦਰਬੋਰਡ ਵਗੈਰਾ ਲੱਗੇ ਹੋਆ, ਇਹੀ ਸੈਂਸ ਕਰਦੇ
ਆਹ ਦੇ ਨਾਲ ਇਹਦੀਆਂ ਜਿਹੜੀਆਂ ਪਲੇਟਾਂ ਆ।
ਹਾਂ, ਬਾਕੀ ਹੋਰ ਸਮਾਨ।
ਇਹ ਲੈ ਨਾ ਜਾਈ ਯਾਰ।
ਨਹੀਂ ਨਹੀਂ, ਆ ਟੋਆ ਪੱਟ ਹੋ ਗਿਆ 6 ਤੋਂ 7 ਫੁੱਟ।
ਉੱਥੇ ਆਪਾਂ
100 ਮੀਟਰ ਤੱਕ ਮਿੱਟੀ ਗਈ ਉੱਡ ਕੇ, ਚਾਰੇ ਪਾਸੇ ਰੇਡੀਅਸ ਕਵਰ ਕੀਤਾ।
ਤੇ ਜਿੰਨੇ ਜਿੰਨੇ ਲੋਕੀ ਦੂਰ ਤੱਕ ਆ, ਆਪਾਂ ਨੂੰ ਏਦਾਂ
ਮਿਜ਼ਾਈਲ ਦਾ
ਮਦਰਬੋਰਡ ਆ guider maybe.
Motherboard.
Motherboard.
Software the.
Situation right now in Kanganiwal. This is motherboard.
Missile ਦਾ ਖੋਲ ਆ ਇਹ।
However, you can see
Main of the missile the front side.
This is the This is the open hole. As we can see here, this might be the angular part of the missile.
ਆ ਰਿਹਾ ਦੇ।